ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਮੈਂ ਅੱਜ ਪਹੁੰਚਿਆ ਫਤਿਹਗੜ੍ਹ ਸਾਹਿਬ, ਜਿੱਥੇ ਕਿ ਤੁਸੀਂ ਵੇਖ ਸਕਦੇ, ਤੁਹਾਨੂੰ ਦਿਖਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਹਾਂ ਲੰਗਰ ਪਹੁੰਚ ਪਹੁੰਚ ਰਹੇ ਨੇ। ਤੇ ਕੱਲ੍ਹ ਤੋਂ ਜਿਹੜਾ ਸ਼ਹੀਦੀ ਦਿਹਾੜਾ ਆਪਣੇ ਸਟਾਰਟ ਹੋ ਚ- ਹੋ ਜਾਣਾ ਜੀ ਇੱਥੇ ਫਤਿਹਗੜ੍ਹ ਸਾਹਿਬ। ਤੇ ਨਗਰ ਕੀਰਤਨ ਵੀ, palki ਸਾਹਿਬ ਵੀ ਰਸਤੇ ਦੇ ਵਿੱਚ ਆ ਰਹੀ ਹੈ ਇੱਕ। ਤੇ ਕੋਈ ਬਾਈ ਸੇਵਾ ਕਰ ਰਹੇ ਨੇ।
ਗੁਰਬਾਣੀ 'ਚ ਲਿਖਿਆ ਤੇ ਭਾਈ ਗੁਰਦਾਸ ਨੇ ਵੀ ਲਿਖਿਆ ਆਪਣੇ ਵਾਰਾਂ 'ਚ ਕਿ ਪਰਬਤ ਵੀ ਡੋਲ ਜਾਂਦੇ ਨੇ, ਪਰਮੇਸ਼ਰ ਦੇ ਪਿਆਰੇ, ਗੁਰਾਂ ਦੇ ਪਿਆਰੇ ਸਿੰਘ।
ਹਾਂਜੀ, ਕਰਾਉਂਦੇ ਤੁਹਾਨੂੰ ਪੰਜ ਪਿਆਰਿਆਂ ਦੇ ਦਰਸ਼ਨ। ਕਰੋ ਜੀ।
ਪਰਬਤ ਵੀ ਡੋਲ ਗਏ, ਡੋਲੇ ਨਾ ਲਾਲ ਗੁਰਾਂ ਦੇ। ਪਰਬਤ ਵੀ ਡੋਲ ਡੋਲੇ ਨਾ ਲਾਲ ਗੁਰਾਂ ਦੇ।
ਹਾਂਜੀ, ਕਰੋ ਜੀ ਦਰਸ਼ਨ।
ਪਰਬਤ ਵੀ ਡੋਲ ਗਏ, ਡੋਲੇ ਨਾ ਲਾਲ ਗੁਰਾਂ ਦੇ। ਪਰਬਤ ਵੀ ਡੋਲ ਗਏ, ਡੋਲੇ ਨਾ ਲਾਲ ਗੁਰਾਂ ਦੇ।
ਬਾਬਾ ਜੀ ਪ੍ਰਸਾਦ ਜੀ, ਪ੍ਰਸਾਦ ਬਾਈ।
ਪਰਬਤ ਵੀ ਡੋਲ ਗਏ।
ਹਾਂਜੀ, ਤੁਸੀਂ ਕਰ ਰਹੇ ਦਰਸ਼ਨ ਇਸ ਸਮੇਂ palki ਸਾਹਿਬ ਜੀ ਦੇ। ਕਰੋ ਜੀ ਮਾਰ।
ਡੋਲ ਗਏ, ਡੋਲੇ ਨਾ ਲਾਲ ਗੁਰਾਂ ਦੇ। ਪਰਬਤ ਵੀ ਡੋਲ ਗਏ, ਡੋਲੇ ਨਾ ਲਾਲ ਗੁਰਾਂ ਦੇ।
ਹਾਂਜੀ, ਬਾਬਾ ਜੀ ਕੀਰਤਨ ਵੀ ਕਰ ਰਹੇ, ਤੁਸੀਂ ਦੇਖ ਸਕਦੇ ਹੋ।
ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ।
ਧੰਨ ਧੰਨ ਬਾਬਾ ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ।
ਹਾਂਜੀ, ਕਰੋ ਜੀ ਦਰਸ਼ਨ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਡੋਲੇ ਨਾ ਲਾਲ ਗੁਰਾਂ ਦੇ, ਡੋਲੇ ਨਾ ਲਾਲ ਗੁਰਾਂ ਦੇ।
ਲਾਲ ਗੁਰਾਂ ਦੇ, ਡੋਲੇ ਨਾ ਲਾਲ ਗੁਰਾਂ ਦੇ।
ਡੋਲੇ ਨਾ ਲਾਲ ਗੁਰਾਂ ਦੇ, ਡੋਲੇ ਨਾ ਲਾਲ ਗੁਰਾਂ ਦੇ।
ਪਰਬਤ ਵੀ ਡੋਲ
ਕਾਫੀ ਵੱਡਾ ਕਾਫਲਾ ਜੀ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਦਰਸ਼ਨ, ਕਾਫਲਾ ਕਾਫੀ ਵੱਡਾ ਹੈ। ਕਿਹੜੀ ਜਗ੍ਹਾ ਤੋਂ ਹੈ ਵੀਰੇ ਇਹ palki ਸਾਹਿਬ? ਹਾਂਜੀ, ਸਿਕੰਦਰਪੁਰ ਤੋਂ ਜੀ। ਇਹ ਕਿੱਥੇ ਪੈਂਦਾ ਜੀ ਸਿਕੰਦਰਪੁਰ? ਇਹ ਨਗਾਵੇ ਦੇ ਕੋਲ। ਠੀਕ ਹੈ ਜੀ, ਬਹੁਤ ਧੰਨਵਾਦ ਜੀ। ਵਾਹਿਗੁਰੂ ਤੁਹਾਡੇ ਪਰ ਹਮੇਸ਼ਾ ਮਿਹਰ ਭਰੇ ਹੱਥ ਰੱਖੇ, ਚੜ੍ਹਦੀ ਕਲਾ ਬਖਸ਼ੇ ਜੀ। ਹਾਂਜੀ, ਇਹ ਨਾ ਸਿਕੰਦਰਪੁਰ ਤੋਂ ਆਈ ਨਗਰ ਕੀਰਤਨ ਇਹ।
ਕਾਫੀ ਵੱਡਾ ਕਾਫਲਾ ਤੁਸੀਂ ਵੇਖ ਸਕਦੇ ਹੋ। ਕਾਫੀ ਵੱਡਾ ਕਾਫਲੇ ਦੇ ਵਿੱਚ ਨਗਰ ਕੀਰਤਨ ਦੇਖ ਸਕਦੇ ਹੋ ਤੁਸੀਂ। ਇਹ ਵਾਹਿਗੁਰੂ ਉਹਨਾਂ ਦੀ ਯਾਦ ਦੇ ਵਿੱਚ ਦੇਖੋ ਜੀ ਕਿੱਥੋਂ ਕਿੱਥੋਂ ਦੁਨੀਆ ਆਉਂਦੀ ਆ। ਇਹ ਜਿਹੜੀ ਸੰਗਤ ਆ ਦੇਖੋ ਕਿੰਨੀ ਕਿੰਨੀ ਦੂਰ ਤੋਂ ਆਉਂਦੀ ਆ, ਜਿਵੇਂ ਸਿਕੰਦਰਪੁਰ ਨਗਾਵੇ ਦੇ ਕੋਲ ਪੈ ਜਾਂਦਾ ਜੀ। ਇਹ ਜਿਹੜਾ ਨਗਾਵਾ ਨਾ ਮੋਰਿੰਡੇ ਦੇ ਵਿੱਚ ਪੈ ਜਾਂਦਾ ਜੀ, ਇਹ ਜ਼ਿਲ੍ਹਾ ਰੋਪੜ। ਕੱਢੇ ਕਾਫੀ ਵੱਡਾ ਕਾਫਲਾ ਹੈ, ਤੁਸੀਂ ਵੇਖ ਸਕਦੇ ਹੋ। ਕਾਫੀ ਟਰੈਕਟਰ ਟਰੈਲੀਆਂ ਨੇ। ਘੱਟੋ ਘੱਟ ਜਿਹੜੀ ਇਸ ਦੀ ਨਾਲ ਸੰਗਤ ਹੈ, ਇਹ ਹਜ਼ਾਰ ਪੰਦਰਾਂ ਸੌ ਦੇ ਹਿਸਾਬ ਨਾਲ ਸੰਗਤ ਹੋਵੇਗੀ ਕਾਫਲੇ ਦੇ ਵਿੱਚ। ਹਜ਼ਾਰ ਪੰਦਰਾਂ ਸੌ ਦੇ ਕਾਫਲੇ ਦੇ ਨਾਲ ਸੰਗਤ ਆ ਰਹੀ ਹੈ ਟਰਾਲੀਆਂ ਦੇ ਵਿੱਚ। ਹਾਂਜੀ, ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਕਾਫੀ ਵੱਡਾ ਕਾਫਲਾ ਤੁਸੀਂ ਵੇਖ ਸਕਦੇ ਹੋ, ਜੋ ਕਿ ਇਹ ਜ਼ਿਲ੍ਹਾ ਸ੍ਰੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਕੇ ਨਤਮਸਤਕ ਹੋਣਗੇ। ਇਹ palki ਸਾਹਿਬ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚੇਗੀ।